ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਪੁਰਾਣੀ ਬੈੱਡ ਸ਼ੀਟ ਦੀ ਉਹ ਤਿੰਨ ਚਾਰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਦਿਖਾਉਂਦੇ ਹਾਂ ਜੀ, ਜਿਹੜੀਆਂ ਕਿ ਆਪਣੀਆਂ ਵਧੀਆ ਕੰਮ ਆਉਣਗੀਆਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਕੀ ਕੀਤਾ, ਆਪਣੇ ਕੋਲ ਇਹ ਚਾਦਰ ਪਈ ਸੀਗੀ ਤੇ ਵਿਚਾਲੋਂ ਥੋੜ੍ਹੀ ਜਿਹੀ ਘਸ ਜਿਹੀ ਗਈ ਸੀਗੀ। ਇਸ ਕਰਕੇ ਨਾ ਆਪਾਂ ਇਹਨੂੰ ਚੀਜ਼ਾਂ ਬਣਾਉਣ ਦੇ ਕੰਮ ਵਿੱਚ ਲਵਾਂਗੇ, ਕਿਉਂਕਿ ਆਪਣੇ ਕੋਲੇ ਵੇਸਟ ਹੀ ਚਾਦਰ ਪਈ ਸੀਗੀ। ਇਹ ਚਾਦਰਾਂ ਦੇਖੋ ਆਪਣੇ ਕੋਲੇ ਆਮ ਹੀ ਪਈਆਂ ਹੁੰਦੀਆਂ, ਕਈ ਵਾਰ ਕੋਈ ਕਲਰ ਵਗੈਰਾ ਫਰਕ ਪੈ ਜਾਂਦਾ ਜਾਂ ਵਿਚਾਲੋਂ ਜਾਂ ਘਸ ਜਾਂਦੀ ਹੈ ਜਾਂ ਕਈ ਵਾਰ ਕੋਈ ਫਟ ਫੁੱਟ ਜਾਂਦੀ ਹੈ। ਦੇਖੋ, ਉਹ ਚਾਦਰਾਂ ਤੋਂ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਸਕਦੇ ਹਾਂ, ਜਿਵੇਂ ਕਿ ਅੱਜ ਆਪਾਂ ਤੁਹਾਨੂੰ ਬਣਾਉਣੀਆਂ ਸਿਖਾਉਣੇ ਆਂਗੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਸੋਲਾਂ ਕੁ ਇੰਚ ਆਪਾਂ ਚੌੜਾਈ ਦੇ ਹਿਸਾਬ ਨਾਲ ਡਬਲ ਕੱਪੜਾ ਲੈਤਾ। ਸੋਲਾਂ ਦਾ ਡਬਲ ਬੱਤੀ ਇੰਚ ਆਪਾਂ ਇਸ ਤਰ੍ਹਾਂ ਹੀ ਚੌੜਾਈ ਲੈਤੀ ਹੈ। ਯਾਨੀ ਕਿ ਜੇ ਆਪਾਂ ਇਹਨੂੰ ਗਹਿਰਾ ਕਰੀਏ ਤਾਂ ਬੱਤੀ ਇੰਚ ਚੌੜਾਈ ਤੇ ਬੱਤੀ ਇੰਚ ਇਹਦੀ ਲੰਬਾਈ ਹੈ। ਡਬਲ ਫੋਲਡ ਕਰਕੇ ਦੇਖੋ ਸੋਲਾਂ ਹੈ ਤੇ ਉਵੇਂ ਆਪਾਂ ਇਹਦਾ ਡਬਲ ਲੈਤਾ ਜੀ ਬੱਤੀ। ਇਸ ਕਰਕੇ ਦੇਖੋ ਆਪਾਂ ਇੰਨਾ ਕੱਪੜਾ ਲੈਤਾ। ਵੈਸੇ ਇਹ ਆਪਾਂ ਕੱਪੜਾ ਇਸ ਤਰ੍ਹਾਂ ਕਰਕੇ ਆਪਾਂ ਬਹੁਤ ਜਗ੍ਹਾ ਤੇ ਇਹਨੂੰ ਵਰਤ ਸਕਦੇ ਹਾਂ ਤੇ ਉਹ ਤੁਹਾਨੂੰ ਮੈਂ ਵਰਤ ਕੇ ਦਿਖਾਉਂਗੀ ਬਾਅਦ 'ਚ। ਪਹਿਲਾਂ ਮੈਂ ਤੁਹਾਨੂੰ ਐਂ ਦੱਸਦੀ ਹਾਂ ਜੀ, ਦੇਖੋ ਜਿਵੇਂ ਆਪਾਂ ਜਿਸ ਹਿਸਾਬ ਨਾਲ ਆਪਾਂ ਇੱਕ ਸਾਈਡ ਇਹਦੀ ਹੈਗੀ ਹੈ ਦਸ, ਗਿਆਰਾਂ, ਬਾਰਾਂ, ਜਿਸ ਹਿਸਾਬ ਨਾਲ ਵੀ ਉਸੇ ਹਿਸਾਬ ਨਾਲ ਆਪਾਂ ਵਿਚਾਲੋਂ ਵਿਚਾਲੋਂ ਮਿਣ ਕੇ ਇਹਨੂੰ ਬਿਲਕੁਲ ਗੋਲ ਪੀਸ ਆਪਾਂ ਇੱਕ ਕੱਟਾਂਗੇ। ਵੈਸੇ ਵੀ ਆਪਾਂ ਕੋਈ ਗੋਲ ਕੱਪੜਾ ਇਸ ਤਰ੍ਹਾਂ ਕੱਟਣਾ ਹੋਵੇ ਤਾਂ ਆਪਾਂ ਉਹਨੂੰ ਇਸ ਤਰ੍ਹਾਂ ਕੱਟ ਸਕਦੇ ਹਾਂਗੇ। ਦੇਖੋ ਤੁਸੀਂ, ਤੇ ਇਹਨੂੰ ਆਪਾਂ ਕੱਟਣ ਤੋਂ ਬਾਅਦ ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਜੀ ਨੇਫਾ ਬਣਾਉਣਾ, ਉਸ ਹਿਸਾਬ ਨਾਲ ਆਪਾਂ ਇਹਨੂੰ ਇੰਚ ਇੰਚ ਅੰਦਰ ਫੋਲਡ ਕਰਕੇ ਇਹਦਾ ਨੇਫਾ ਬਣਾਵਾਂਗੇ, ਤਾਂ ਜੋ ਇਹਦੇ ਵਿੱਚ ਆਪਾਂ ਲਾਸਟਿਕ ਜਾਂ ਆਪਾਂ ਇਹਦੇ ਵਿੱਚ ਕੋਈ ਵੀ ਡੋਰੀ ਪਾ ਸਕੀਏ। ਆਪਾਂ ਨੂੰ ਥੋੜ੍ਹਾ ਜਿਹਾ ਇਹ ਵੱਧ ਘੱਟ ਜਿਹਾ ਲੱਗਦਾ ਸੀਗਾ, ਇਸ ਕਰਕੇ ਆਪਾਂ ਉਵੇਂ ਇਹਨੂੰ ਦੁਬਾਰਾ ਫੇਰ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਇਹਦਾ ਘਟਾ ਦਿੰਦੇ ਹਾਂ ਜੀ ਘੇਰ। ਜਿੱਥੋਂ ਵੱਧ ਘੱਟ ਹੈ ਉੱਥੋਂ ਵੀ ਸਾਰਾ ਸਹੀ ਹੋ ਜਾਊਗਾ ਤੇ ਨਾਲ ਇਹਦਾ ਥੋੜ੍ਹਾ ਜਿਹਾ ਜਿਹੜੀ ਲੰਬਾਈ ਚੌੜਾਈ ਆ ਉਹ ਵੀ ਸਾਰੀ ਸਹੀ ਹੋ ਜੂਗੀ। ਥੋੜ੍ਹਾ ਥੋੜ੍ਹਾ ਫਰਕ ਪਾਵਾਂਗੇ ਬਸ ਆਪਾਂ ਇੰਚ ਇੰਚ ਕੁ ਦਾ। ਉਸ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ, ਬਿਲਕੁਲ ਇਹ ਗੋਲ ਪੀਸ ਹੋ ਗਿਆ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਜੀ, ਇੰਚ ਇੰਚ ਦਾ ਆਪਾਂ ਫੋਲਡ ਕਰਾਂਗੇ ਤਾਂ ਜੋ ਆਪਾਂ ਇਹਦੇ ਵਿੱਚ ਕੁਛ ਵੀ ਡੋਰੀ ਪਾਈਏ ਚਾਹੇ ਆਪਾਂ ਪਲਾਸਟਿਕ ਪਾਈਏ ਤਾਂ ਵਧੀਆ ਆਸਾਨੀ ਦੇ ਨਾਲ ਇਹਦੇ ਵਿੱਚ ਪਰੋਈ ਜਾਵੇ। ਇੱਕ ਸਾਈਡ ਤੋਂ ਆਪਾਂ ਥੋੜ੍ਹਾ ਜਿਹਾ ਓਪਨ ਰੱਖ ਲਿਆ ਜਿੱਥੋਂ ਦੀ ਕਿ ਆਪਾਂ ਇਹਦੇ ਵਿੱਚ ਡੋਰੀ ਪਾਉਣੀ ਹੈਗੀ। ਚਾਹੀਏ ਦੇਖੋ ਆਪਾਂ ਲਾਸਟਿਕ ਵੀ ਪਾ ਸਕਦੇ ਹਾਂ, ਪਰ ਮੈਂ ਲਾਸਟਿਕ ਨਹੀਂ ਪਾਈ, ਮੈਂ ਪਾਉਂਗੀ ਜੀ ਇੱਕ ਇਹਦੇ ਵਿੱਚ ਫੀਤੇ ਟਾਈਪ ਮੇਰੇ ਕੋਲੇ ਪਈ ਸੀਗੀ ਡੋਰੀ। ਵੈਸੇ ਆਪਾਂ ਚਾਦਰ ਦੇ ਨਾਲ ਦੀ ਵੀ ਜਿਵੇਂ ਨਾਲਾ ਬਣਾਉਂਦੇ ਹੁੰਦੇ ਹਾਂ ਉਵੇਂ ਬਣਾ ਕੇ ਇਹਦੇ ਵਿੱਚ ਉਹ ਡੋਰੀ ਪਾ ਸਕਦੇ ਹਾਂਗੇ।
ਸੂਈ ਦੀ ਮਦਦ ਦੇ ਨਾਲ ਮੈਂ ਇਹਦੇ ਵਿੱਚ ਇਸ ਤਰ੍ਹਾਂ ਸਾਰੇ ਕਿਤੇ ਆਪਾਂ ਪਰੋ ਲੈਂਦੇ ਆਂਗੇ। ਪਰੋਣ ਤੋਂ ਬਾਅਦ ਆਪਾਂ ਇੱਕ ਵਾਰ ਇਹ ਦੇਖੋ ਜੀ, ਇਹਨੂੰ ਇਸ ਤਰ੍ਹਾਂ ਹੀ ਬਣਾ ਕੇ ਰੱਖਾਂਗੇ, ਕਿਉਂਕਿ ਉਸ ਤੋਂ ਬਾਅਦ ਜਿਹੜੀਆਂ ਮੈਂ ਸਾਰੀਆਂ ਚੀਜ਼ਾਂ ਬਣਾਉਣੀਆਂ ਨੇ, ਸਾਰੀਆਂ ਚੀਜ਼ਾਂ ਪਹਿਲਾਂ ਮੈਂ ਤਿਆਰ ਕਰੂੰਗੀ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਆਪਾਂ ਤੁਹਾਨੂੰ ਵਰਤ ਕੇ ਦਿਖਾਵਾਂਗੇ ਕਿ ਆਪਾਂ ਇਹ ਕਾਹਦੇ ਕਾਹਦੇ ਵਾਸਤੇ ਬਣਾਈਆਂ ਨੇਗੀਆਂ। ਦੇਖੋ ਜੀ, ਪੰਜ ਮਿੰਟਾਂ ਦਾ ਕੰਮ ਸੀਗਾ, ਪੰਜ ਮਿੰਟ ਲੱਗੇ ਨੇ ਆਪਾਂ ਨੂੰ ਸਾਰੀ। ਸਿਰਫ ਇੱਕ ਆਪਾਂ ਕੱਟਿਆ ਤਾਂ ਇੱਕ ਆਪਾਂ ਇਹਨੂੰ ਫੋਲਡ ਕੀਤਾ ਹੈਗਾ। ਉਸ ਤੋਂ ਬਾਅਦ ਦੇਖੋ, ਆਪਾਂ ਇਹਦੇ ਵਿੱਚ ਇੱਕ ਗੱਠ ਲਗਾ ਦਾਂਗੇ, ਜਿਵੇਂ ਕਿ ਆਪਾਂ ਕੱਸਣਾ ਹੁੰਦਾ, ਆਪਾਂ ਇਹਨੂੰ ਕੱਸ ਲਈਏ, ਕਿੰਨਾ ਛੋਟਾ ਵੱਡਾ ਆਪਾਂ ਇਹਨੂੰ ਕਿਵੇਂ ਵੀ ਕਰ ਸਕੀਏ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਉੱਪਰ ਫੇਰ ਚੰਗੀ ਤਰ੍ਹਾਂ ਬੰਦ ਕਰ ਦਾਂਗੇ ਤਾਂ ਜੋ ਜਿਹੜੀ ਡੋਰੀ ਪਾਈ ਹੈ ਇਹਦੇ ਵਿੱਚੋਂ ਨਿਕਲੇ ਨਾ। ਇਹ ਆਪਾਂ ਇੱਕ ਵਾਰ ਬਣਾ ਕੇ ਰੱਖ ਲਿਆ ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਵਰਤ ਕੇ ਦਿਖਾਵਾਂਗੇ। ਲਓ ਜੀ, ਆਪਾਂ ਦੇਖੋ ਸਾਰਾ ਇਹਨੂੰ ਐ ਸੈਟਿੰਗ ਕਰ ਲੈਂਦੇ ਹਾਂ। ਜੇ ਆਪਾਂ ਡੋਰੀ ਪਾਈਏ ਤਾਂ ਥੋੜ੍ਹਾ ਜਿਹਾ ਸਹੀ ਰਹਿੰਦਾ ਜੀ, ਇਲਾਸਟਿਕ ਪਾਈਏ ਥੋੜ੍ਹਾ ਜਿਹਾ ਜ਼ਿਆਦਾ ਇਕੱਠਾ ਹੋ ਜਾਂਦਾ। ਇਸੇ ਤਰ੍ਹਾਂ ਦੇਖੋ, ਆਪਾਂ ਹੋਰ ਆਪਾਂ ਕੱਪੜਾ ਲਵਾਂਗੇ ਜੀ ਇਹਦੇ ਵਿੱਚੋਂ, ਚੱਦਰ ਦੇ ਵਿੱਚੋਂ। ਇਸ ਤਰ੍ਹਾਂ ਨਾ ਆਪਾਂ ਇਹਨੂੰ ਫੋਲਡ ਕਰਕੇ ਆਪਾਂ ਬਣਾ ਰਹੇ ਹਾਂ ਇੱਕ ਬਹੁਤ ਵਧੀਆ ਬੈਗ, ਜਿਹੜਾ ਕਿ ਆਪਾਂ ਬਹੁਤ ਉਸ ਵਾਸਤੇ ਇਹਨੂੰ ਵਰਤ ਸਕਦੇ ਹਾਂ ਕੰਮਾਂ ਵਾਸਤੇ। ਇੱਕ ਇਹੋ ਜਿਹਾ ਬੈਗ ਬਣਾ ਰਹੇ ਹਾਂ, ਨਾ ਤਾਂ ਆਪਾਂ ਇਹਦੇ ਕੋਈ ਜਿੱਪ ਲਗਾਵਾਂਗੇ, ਕੋਈ ਵੈਲਕਰੋ ਨਹੀਂ ਲਗਾ ਰਹੇ, ਕੋਈ ਕੁਛ ਵੀ ਨਹੀਂ ਆਪਾਂ ਇਹਦੇ ਲਗਾਉਂਦੇ। ਸਿੰਪਲ ਢੰਗ ਨਾਲ ਬਣਾਵਾਂਗੇ ਤੇ ਨਾਲੇ ਸਾਰਾ ਦੇਖੋ ਕਵਰ ਹੋ ਜਾਊਗਾ। ਉੱਪਰ ਨੀਚੇ ਆਪਾਂ ਇਹਦੇ ਉੱਤੇ ਹੀ ਕੱਪੜਾ ਲਗਾਵਾਂਗੇ ਵੀ ਚੱਦਰ ਦਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਬੋਰੀ। ਬੋਰੀ ਆਪਣੇ ਘਰ ਵਿੱਚ ਆਮ ਹੀ ਪਈ ਹੁੰਦੀ ਹੈ। ਆਪਾਂ ਚਾਹੀਏ ਤਾਂ ਦੇਖੋ ਇਹਦੇ ਵਿੱਚ ਆਪਾਂ ਕੋਈ ਸ਼ੀਟ ਵਗੈਰਾ ਪਾ ਸਕਦੇ ਹਾਂ, ਜਿਵੇਂ ਕਿ ਬਾਜ਼ਾਰ ਦੇ ਵਿੱਚੋਂ ਸ਼ੀਟਾਂ ਆਉਂਦੀਆਂ ਨੇਗੀਆਂ, ਜਾਂ ਜਿਵੇਂ ਸਪੰਜ ਆਉਂਦੀ ਆ, ਆਪਾਂ ਸਪੰਜ ਵੀ ਇਹਦੇ ਵਿੱਚ ਪਾ ਸਕਦੇ ਹਾਂ। ਪਰ ਦੇਖੋ ਜੀ, ਬੋਰੀ ਹੁੰਦੀ ਹੈ ਅਕਸਰ ਆਪਣੇ ਹਰ ਇੱਕ ਘਰ ਦੇ ਵਿੱਚ ਪਈ ਹੁੰਦੀ ਹੈ, ਵੇਸਟ ਹੀ ਪਈਆਂ ਹੁੰਦੀਆਂ ਨੇ ਬੋਰੀਆਂ, ਤਾਂ ਆਪਾਂ ਇਹਦੇ ਵਿੱਚ ਬੋਰੀ ਵਰਤਾਂਗੇ। ਲਓ ਜੀ, ਦੇਖੋ ਆਪਾਂ ਇਸ ਤਰ੍ਹਾਂ ਇੱਕ ਡਬਲ ਪੀਸ ਲੈ ਲਿਆ। ਇੰਨਾ ਹੀ ਡਬਲ ਪੀਸ ਆਪਾਂ ਇਹਦੇ ਵਿੱਚ ਹੋਰ ਲੈਣਾ ਇੱਕ, ਤੇ ਉਸ ਤੋਂ ਬਾਅਦ ਆਪਾਂ ਸੈਂਟਰ ਦੇ ਵਿੱਚ ਬੋਰੀ ਰੱਖ ਕੇ ਉੱਪਰ ਨੀਚੇ ਪੀਸ ਰੱਖ ਕੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸੀਣਾ ਲਗਾਵਾਂਗੇ। ਇਹ ਵੀ ਆਪਣਾ ਬਹੁਤ ਵਧੀਆ ਇੱਕ ਬੈਗ ਬਣ ਕੇ ਤਿਆਰ ਹੋਊਗਾ। ਇੰਨਾ ਹੀ ਮਿਣ ਕੇ ਦੇਖੋ ਜੀ, ਆਪਾਂ ਜਿੰਨਾ ਪੀਸ ਆਪਾਂ ਇਹ ਰੱਖਿਆ ਉੱਡਾ ਹੀ ਆਪਾਂ ਹੋਰ ਪੀਸ ਇੱਕ ਚੱਦਰ ਦੇ ਵਿੱਚੋਂ ਕੱਢ ਲਿਆ। ਵਿਚਾਲੇ ਆਪਾਂ ਬੋਰੀ ਰੱਖ ਲਈ, ਉੱਪਰ ਨੀਚੇ ਆਪਾਂ ਇਹ ਕੱਪੜਾ ਰੱਖ ਲਿਆ। ਇੱਕ ਵਾਰ ਆਪਾਂ ਤੁਹਾਨੂੰ ਮਿਣ ਕੇ ਦਿਖਾ ਦਿੰਦੇ ਹਾਂ ਕਿ ਕੱਪੜਾ ਸਾਰਾ ਇਹ ਕਿੰਨਾ।
ਲਓ ਜੀ, ਇਹ ਆਪਣਾ ਕੱਪੜਾ ਦੇਖੋ, ਆਪਾਂ ਆਪਣੇ ਹਿਸਾਬ ਨਾਲ ਕਿੰਨਾ ਵੀ ਲੈ ਸਕਦੇ ਆਂਗੇ, ਵੱਧ ਘੱਟ। ਜਿਵੇਂ ਆਪਾਂ ਲੈਤਾ ਜੀ, ਇਹ ਮੇਰਾ ਇਹ ਬੱਤੀ ਚੌਂਤੀ ਇੰਚ ਕੱਪੜਾ ਹੈਗਾ, ਉਸ ਹਿਸਾਬ ਨਾਲ ਮੈਂ ਇਹ ਕੱਪੜਾ ਲੈਤਾ। ਬੋਰੀ ਆਪਾਂ ਨੀਚੇ ਰੱਖ ਲਈ, ਕੱਪੜੇ ਸੀਗੇ ਜਿਹੜੇ ਆਪਾਂ ਜਿਹੜੇ ਕੱਟੇ, ਦੇਖੋ ਪੁੱਠੇ ਕਰਕੇ ਇਸ ਤਰ੍ਹਾਂ ਰੱਖ ਲਏ। ਜਦੋਂ ਆਪਾਂ ਸੀਨ ਲਾ ਲਈ, ਆਪਾਂ ਇਹਨੂੰ ਪਲਟਾ ਕੇ ਬੋਰੀ ਸੈਂਟਰ ਦੇ ਵਿੱਚ ਆ ਜਾਊਗੀ, ਤਾਂ ਫਿਰ ਆਪਾਂ ਨੂੰ ਅਲੱਗ ਤੋਂ ਸਿਲਾਈਆਂ ਮਾਰਨ ਦੀ, ਕੋਈ ਪਾਈਪਿੰਗ ਵਗੈਰਾ ਲਾਉਣ ਦੀ ਜਾਂ ਸਫਾਈ ਵਾਸਤੇ ਕੋਈ ਕੱਪੜਾ ਲਾਉਣ ਦੀ ਲੋੜ ਨਹੀਂ ਪੈਂਦੀ। ਇਸ ਤਰ੍ਹਾਂ ਦੇਖੋ ਆਪਣੇ ਆਪ ਹੀ ਵਧੀਆ ਸਫਾਈ ਆ ਜਾਂਦੀ ਹੈ, ਸਾਰੇ ਚਾਰੇ ਸਾਈਡਾਂ 'ਤੇ ਵਧੀਆ ਸਫਾਈ ਆ ਜਾਂਦੀ ਹੈ। ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਇੱਕ ਮੈਟ ਵੀ ਬਣਾ ਸਕਦੇ ਹਾਂ ਜੀ, ਜਿਵੇਂ ਕਿ ਬੱਚੇ ਰੋਟੀ ਖਾਂਦੇ ਹੁੰਦੇ ਆ ਬੈੱਡ 'ਤੇ ਬਹਿ ਕੇ, ਆਪਾਂ ਚਾਰੇ ਪਾਸੇ ਸੀਣਾ ਲਗਾ ਲਓ, ਇੱਕ ਆਪਣੇ ਕੋਲੇ ਵਧੀਆ ਮੈਟ ਬਣ ਕੇ ਇਹ ਤਿਆਰ ਹੋ ਜਾਊਗਾ। ਇਹ ਮੈਟ ਆਪਾਂ ਕਿਵੇਂ ਮਰਜ਼ੀ ਇਸ ਤਰ੍ਹਾਂ ਹੀ ਰੱਖ ਲਈਏ ਤਾਂ ਆਪਾਂ ਇਹਨੂੰ ਕਿਵੇਂ ਮਰਜ਼ੀ ਵਰਤ ਸਕਦੇ ਹਾਂ। ਦੇਖੋ ਇੱਕ ਸਾਈਡ ਜਿਹੜੀ ਓਪਨ ਹੈ, ਜਿੱਥੋਂ ਦੀ ਆਪਾਂ ਪਲਟਾਇਆ ਉੱਥੋਂ ਦੀ ਆਪਾਂ ਬੰਦ ਕਰ ਦਾਂਗੇ। ਉਦੋਂ ਬਾਅਦ 'ਚ ਆਪਾਂ ਚਾਰੇ ਪਾਸੇ ਇਹਦੀਆਂ ਦੱਬਵੀਆਂ ਸੀਣਾਂ ਲਾ ਦਈਏ ਤਾਂ ਇਹ ਆਪਾਂ ਦੇਖੋ ਜੀ ਮੈਟ ਇਸ ਤਰ੍ਹਾਂ ਹੀ ਰੱਖ ਸਕਦੇ ਹਾਂ, ਬੈਠਣ ਵਾਸਤੇ ਵੀ ਰੱਖ ਸਕਦੇ ਹਾਂ, ਬੱਚੇ ਖਾਣਾ ਖਾਂਦੇ ਨੇ ਬੈੱਡ 'ਤੇ ਉਵੇਂ ਵੀ ਆਪਾਂ ਰੱਖ ਸਕਦੇ ਹਾਂ। ਪਰ ਆਪਾਂ ਦੇਖੋ ਜੀ ਬਣਾ ਰਹੇ ਹਾਂ ਬੈਗ, ਜਿਵੇਂ ਮੈਂ ਇਹਨੂੰ ਫੋਲਡ ਕਰਤਾ ਸਾਈਡ ਤੋਂ। ਫੋਲਡ ਕਰਨ ਤੋਂ ਬਾਅਦ ਦੇਖੋ ਜੀ ਨੀਚੋਂ ਆਪਾਂ ਇਹਦੇ ਟੱਕ ਲਾਵਾਂਗੇ। ਪਹਿਲਾਂ ਆਪਾਂ ਜਿਹੜੇ ਇਹਦੇ ਆਹ ਦੇਖੋ ਟੈਡੀ ਬੀਅਰ ਜਿਹੇ ਬਣੇ ਹੋਏ ਨੇ ਉੱਪਰ, ਉਸ ਹਿਸਾਬ ਨਾਲ ਆਪਾਂ ਇਹਨੂੰ ਸਿੱਧਾ ਪੁੱਠਾ ਜਿਹਾ ਦੇਖ ਕੇ ਮਾੜਾ ਜਿਹਾ ਉਸ ਹਿਸਾਬ ਨਾਲ ਆਪਾਂ ਇਹਦੇ ਨਿਸ਼ਾਨ ਲਾ ਲਾਂਗੇ। ਨੀਚੇ ਦੇਖੋ ਜੀ ਆਪਾਂ ਲਾਵਾਂਗੇ ਜੀ ਚਾਰ ਕੁ ਇੰਚ ਚੌੜਾ ਤੇ ਚਾਰ ਇੰਚ ਲੰਬਾ ਇੱਕ ਬਾਕਸ ਬਣਾਵਾਂਗੇ। ਉਸੇ ਹਿਸਾਬ ਨਾਲ ਆਪਾਂ ਇਹਦੀ ਕਟਿੰਗ ਕਰਾਂਗੇ ਜੀ। ਨੀਚੋਂ ਦੋ ਸਾਈਡਾਂ ਤੋਂ ਆਪਾਂ ਇਹ ਨਿਸ਼ਾਨ ਲਾਉਣੇ ਆ ਨੀਚੇ ਵਾਲੀ ਤੋਂ, ਦੋਨੇ ਸਾਈਡਾਂ ਦੇਖੋ ਜੀ ਇਸ ਤਰ੍ਹਾਂ ਆਪਾਂ ਲਗਾਵਾਂਗੇ। ਇਹਨਾਂ ਨੂੰ ਫਿਰ ਆਪਾਂ ਕੱਟ ਦਾਂਗੇ। ਇਹਦੇ ਨਾਲ ਇੱਕ ਨੀਚਲੇ ਵਾਲਾ ਬੇਸ ਤਿਆਰ ਹੋ ਜਾਊਗਾ ਆਪਣੇ ਕੋਲੇ, ਜਿਹੜਾ ਕਿ ਵਧੀਆ ਸ਼ੇਪ ਬਣਦੀ ਹੈ, ਵਧੀਆ ਬਣਦਾ। ਤੇ ਇਹ ਦੇਖੋ ਆਪਾਂ ਨੀਚੋਂ ਇਸ ਤਰ੍ਹਾਂ ਹੀ ਤਿਆਰ ਕਰ ਲਾਂਗੇ ਇਹਦਾ। ਤੇ ਹੁਣ ਦੇਖੋ ਜੀ ਆਪਾਂ ਤਿੰਨ ਸਾਈਡਾਂ ਤੇ, ਇੱਕ ਪਾਸੋਂ ਤਾਂ ਫੋਲਡ ਹੈਗਾ ਹੀ ਹੈਗਾ, ਦੋ ਸਾਈਡ ਤੇ ਆਪਾਂ ਸੀਣਾ ਲਾ ਲਾਂਗੇ। ਵੈਸੇ ਆਪਾਂ ਨੂੰ ਇਹ ਤਿੰਨ ਜਗ੍ਹਾ ਤੇ ਸੀਣਾ ਲਾਉਣੀਆਂ ਪੈਂਦੀਆਂ ਨੇ, ਇੱਕ ਨੀਚੇ ਤੇ ਦੋਨੇ ਸਾਈਡਾਂ ਤੇ। ਇੱਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਹੀ ਫੋਲਡ ਕੀਤਾ ਸੀ, ਇਸ ਕਰਕੇ ਆਪਾਂ ਦੋ ਮਤਲਬ ਕਿ ਸਾਈਡਾਂ ਤੇ ਸੀਣਾ ਲਾ ਲਈਆਂ। ਸੀਣਾ ਲਾਉਣ ਤੋਂ ਬਾਅਦ ਦੇਖੋ ਜੀ ਆਪਾਂ ਜਿਹੜਾ ਇਹ ਕੱਟ ਲਾਏ ਸੀ, ਇਹ ਆਪਾਂ ਇਸ ਤਰ੍ਹਾਂ ਸੀਵਾਂਗੇ। ਸੈਂਟਰ ਦੇ ਵਿੱਚ ਇਹ ਸੀਨ ਰੱਖ ਕੇ ਦੋਨੇ ਸਾਈਡਾਂ ਆਪਾਂ ਇਸ ਤਰ੍ਹਾਂ ਸੀ ਦਾਂਗੇ। ਉਸ ਤੋਂ ਬਾਅਦ ਇਹਦੇ ਉੱਤੇ ਇੱਕ ਪੱਟੀ ਲਾ ਦਾਂਗੇ, ਜਿਹਦੇ ਨਾਲ ਆਪਣੇ ਕੋਲੇ ਇੱਕ ਸਫਾਈ ਆ ਜਾਊਗੀ, ਇਹਦੇ ਧਾਗੇ ਵਗੈਰਾ ਹੈਗੇ ਜਿਹੜੇ ਮਾੜੇ ਮੋਟੇ ਨਿਕਲਦੇ ਆ ਉਹ ਨਾ ਨਿਕਲਣਗੇ। ਇਸੇ ਤਰ੍ਹਾਂ ਆਪਾਂ ਛੋਟੀ ਜਿਹੀ ਦੇਖੋ ਪੱਟੀਆਂ ਕੱਟੀਆਂ, ਇੱਥੇ ਆਪਾਂ ਲਗਾ ਦਾਂਗੇ ਜੀ। ਇਸ ਤਰ੍ਹਾਂ ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਦਬਾਉਂਦੇ ਹੋਏ ਆਪਾਂ ਇਹਨੂੰ ਇਸ ਤਰ੍ਹਾਂ ਸਫਾਈ ਦੇਣ ਵਾਸਤੇ ਪੱਟੀਆਂ ਲਾਉਣੀਆਂ ਨੇ ਇਹ।
ਲਓ ਜੀ, ਹੁਣ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਲੈਂਦੇ ਆਂਗੇ। ਸਿੱਧਾ ਕਰਨ ਤੋਂ ਬਾਅਦ ਦੇਖੋ, ਇਹ ਇਹਦੇ ਜਿਹੜੇ ਖੂੰਜੇ ਆ, ਆਪਾਂ ਚੰਗੀ ਤਰ੍ਹਾਂ ਖੂੰਜੇ ਇਹਦੇ ਕੱਢ ਲੈਂਦੇ ਹਾਂ ਬਾਹਰ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹਦੀ ਸ਼ੇਪ ਹੈ ਜਿਹੜੀ ਕਿਸ ਤਰ੍ਹਾਂ ਦੀ ਬਣੀ ਹੈ। ਆਮ ਤੌਰ ਤੇ ਦੇਖੋ ਜੀ, ਆਪਾਂ ਕੋਈ ਘਰ ਦਾ ਸਮਾਨ ਪਾਉਣਾ ਹੁੰਦਾ ਫਾਲਤੂ ਜਾਂ, ਆਪਾਂ ਨਾ ਗੱਤੇ ਦੀਆਂ ਪੇਟੀਆਂ ਲਿਆ ਲਿਆ ਕੇ ਉਹਦੇ ਵਿੱਚ ਪਾ ਲੈਂਦੇ ਆਂਗੇ, ਤੇ ਇਹ ਉਹਦੇ ਵਾਸਤੇ ਮੈਂ ਬਣਾਇਆ। ਆਪਾਂ ਦੇਖੋ ਜੀ, ਇਹਦੇ ਵਿੱਚ ਕੁਛ ਵੀ ਪਾ ਸਕਦੇ ਹਾਂ। ਉੱਪਰੋਂ ਆਪਾਂ ਇਹਨੂੰ ਬੰਦ ਵੀ ਕਰਾਂਗੇ, ਕਵਰ ਪੂਰਾ ਕਵਰ ਹੋ ਜਾਊਗਾ, ਤਾਂ ਜੋ ਕੁਛ ਵੀ ਆਪਾਂ ਇਹਦੇ ਵਿੱਚ ਪਾਈਏ ਤਾਂ ਇਹ ਆਪਾਂ ਨੂੰ ਦੇਖੋ ਜੀ ਉੱਪਰ ਢੱਕਣ ਵਾਸਤੇ ਅਲੱਗ ਤੋਂ ਕੁਛ ਵੀ ਨਹੀਂ ਕਰਨਾ ਪੈਂਦਾ, ਆਪਾਂ ਇਹਦੇ ਨਾਲ ਹੀ ਪੱਟੀਆਂ ਲਗਾਵਾਂਗੇ। ਹੁਣ ਦੇਖੋ, ਜਿਸ ਹਿਸਾਬ ਨਾਲ ਆਪਾਂ ਨੀਚੋਂ ਬੇਸ ਤਿਆਰ ਕੀਤਾ ਸੀ, ਉਸੇ ਹਿਸਾਬ ਨਾਲ ਨਾ ਸਾਈਡਾਂ ਤੇ ਆਪਾਂ ਬਰੀਕ ਬਰੀਕ ਸੀਣਾਂ ਲਾਉਣੀਆਂ ਨੇਗੀਆਂ। ਇਹਦੇ ਨਾਲ ਦੇਖੋ ਜੀ ਇਹਦੀ ਵਧੀਆ ਸ਼ੇਪ ਬਣ ਜਾਂਦੀ ਹੈ। ਉਸ ਤੋਂ ਬਾਅਦ ਦੇਖੋ, ਇਹਨੂੰ ਸਾਈਡ ਤੇ ਇਸ ਤਰ੍ਹਾਂ ਸਿੱਧਾ ਕਰਕੇ ਆਪਾਂ ਇਹ ਮਿਣ ਲੈਣਾ। ਇੱਕ ਸਾਈਡ ਇੱਕ ਸਾਈਡ ਇਹਦੀ ਜਿੰਨੀ ਵੀ ਆਉਂਦੀ ਹੈ, ਉਹਦਾ ਆਪਾਂ ਡਬਲ ਲੈ ਲਾਂਗੇ। ਜੇ ਸੋਲਾਂ ਇੰਚ ਆਈ ਹੈ, ਦੇਖੋ ਬੱਤੀ ਇੰਚ ਲੈ ਲਾਂਗੇ, ਚੌਦਾਂ ਇੰਚ ਆਈ ਹੈ ਤਾਂ ਅਠਾਈ ਇੰਚ ਲੈ ਲਾਂਗੇ। ਡਬਲ ਲੈ ਕੇ ਕੱਪੜਾ ਘੁਮਾਉਂਦੇ ਹੋਏ ਆਪਾਂ ਇਹਦੇ ਉੱਤੇ ਲਗਾਵਾਂਗੇ ਜੀ। ਆਪਾਂ ਕੱਪੜਾ ਲੈਤਾ ਹੈ ਛੇ ਸੱਤ ਇੰਚ ਚੌੜਾ, ਕਿਉਂਕਿ ਇੰਚ ਡੇਢ ਇੰਚ ਆਪਾਂ ਫੋਲਡ ਕਰਾਂਗੇ ਉੱਪਰੋਂ, ਇਹਦੇ ਵਿੱਚ ਵੀ ਇੱਕ ਡੋਰੀ ਪਊਗੀ ਤੇ ਅੱਧਾ ਕੁ ਇੰਚ ਸੀਨ ਚ ਆ ਜਾਊਗਾ। ਡਬਲ ਫੋਲਡ ਕਰਕੇ ਕੱਪੜਾ ਦੇਖੋ ਆਪਾਂ ਇਸ ਤਰ੍ਹਾਂ ਲੈ ਲਾਂਗੇ। ਇਸ ਤਰ੍ਹਾਂ ਲੈਣ ਤੋਂ ਬਾਅਦ ਉੱਪਰੋਂ ਆਪਾਂ ਇਹਦਾ ਸਭ ਤੋਂ ਪਹਿਲਾਂ ਦੇਖੋ ਜੀ ਸਾਈਡ ਵਾਲੀ ਸੀਨ ਮਾਰ ਲਾਂਗੇ। ਸਾਈਡ ਵਾਲੀ ਸੀਨ ਮਾਰਨ ਤੋਂ ਬਾਅਦ ਇਹਨਾਂ ਨੂੰ ਜੋੜ ਕੇ ਫਿਰ ਆਪਾਂ ਇਹਦਾ ਉੱਪਰੋਂ ਨੇਫਾ ਬਣਾਉਣਾ ਹੈਗਾ ਡੋਰੀ ਪਾਉਣ ਵਾਸਤੇ। ਇਹਦੇ ਉੱਤੇ ਦੇਖੋ ਆਪਾਂ ਨੂੰ ਕੋਈ ਜਿੱਪ ਵਗੈਰਾ ਲਾਉਣ ਦੀ ਲੋੜ ਨਹੀਂ ਪੈਂਦੀ, ਇਹ ਆਪਾਂ ਉਹਦੇ ਵਾਸਤੇ ਲਾ ਰਹੇ ਹਾਂਗੇ। ਜੇ ਤੁਸੀਂ ਨਹੀਂ ਇਹ ਲਗਾਉਣਾ ਤਾਂ ਤੁਸੀਂ ਓਪਨ ਬੈਗ ਇਸ ਤਰ੍ਹਾਂ ਹੀ ਬਣਾ ਸਕਦੇ ਹੋ। ਇੱਕ ਆਪਾਂ ਬਣਾਵਾਂਗੇ ਜੀ ਤਣੀਆਂ, ਜਿਹੜੀਆਂ ਕਿ ਆਪਾਂ ਤਣੀਆਂ ਇਹਦੇ ਉੱਤੇ ਲਾਵਾਂਗੇ। ਤਣੀਆਂ ਬਣਾ ਕੇ ਨਾਲ ਦੀ ਨਾਲ ਦੇਖੋ ਆਪਾਂ ਇੱਕ ਕੱਪੜਾ ਲਾ ਦਾਂਗੇ, ਨਾਲ ਹੀ ਆਪਾਂ ਤਣੀਆਂ ਲਾ ਦਾਂਗੇ ਇਸ ਤਰ੍ਹਾਂ। ਇੱਕ ਮੈਂ ਫੀਤਾ ਹੋਰ ਬਣਾਇਆ ਜੀ ਇਸ ਤਰ੍ਹਾਂ ਹੀ ਇਸੇ ਕੱਪੜੇ ਦਾ ਕੱਟ ਕੇ ਨਾਲ ਆ, ਤੇ ਉਹ ਆਪਾਂ ਉੱਪਰਲਾ ਉੱਪਰਲੀ ਸਾਈਡ ਤੇ ਪਾਵਾਂਗੇ ਜਿੱਥੇ ਕਿ ਆਪਾਂ ਨੇਫਾ ਬਣਾਇਆ। ਦੇਖੋ, ਇਹਦਾ ਆਪਾਂ ਸੈਂਟਰ ਕੱਢ ਲੈਂਦੇ ਆਂਗੇ। ਬੈਗ ਨੂੰ ਇਸ ਤਰ੍ਹਾਂ ਧਰ ਕੇ ਸੈਂਟਰ ਕੱਢ ਕੇ ਢਾਈ ਢਾਈ ਇੰਚ ਸਾਈਡ ਤੇ ਨਿਸ਼ਾਨ ਲਾ ਦਾਂਗੇ, ਜਿੱਥੇ ਕਿ ਆਪਾਂ ਆਪਣੀਆਂ ਤਣੀਆਂ ਲਾਉਣੀਆਂ ਨੇਗੀਆਂ ਇੱਥੇ। ਤੇ ਤਣੀਆਂ ਲਾ ਕੇ ਨਾਲ ਦੀ ਨਾਲ ਹੀ ਆਪਾਂ ਦੇਖੋ ਜੀ ਇਹ ਕੱਪੜਾ ਲਗਾ ਦਾਂਗੇ। ਤੁਸੀਂ ਚਾਹੋ ਤਾਂ ਪਹਿਲਾਂ ਤਣੀਆਂ ਲਗਾ ਸਕਦੇ ਹੋ, ਬਾਅਦ 'ਚ ਇਹ ਕੱਪੜਾ ਲਗਾ ਦਿਓ। ਨਹੀਂ ਤੁਸੀਂ ਦੇਖੋ ਜੀ ਨਾਲ ਦੀ ਨਾਲ ਹੀ ਤਣੀਆਂ ਲੱਗ ਜਾਣਗੀਆਂ। ਜਿਵੇਂ ਦੋ ਸੂਈਆਂ ਲੈ ਕੇ ਤਣੀਆਂ ਨੂੰ ਇਸ ਤਰ੍ਹਾਂ ਹੀ ਖੜਾ ਦਿਓ ਤੇ ਬਾਹਲਾ ਆਪਾਂ ਨੂੰ ਉਲਝਣ ਦੀ ਲੋੜ ਨਹੀਂ ਪੈਂਦੀ। ਤੇ ਉਸ ਤੋਂ ਬਾਅਦ ਦੇਖੋ ਜਿਹੜਾ ਆਪਾਂ ਕੱਪੜਾ ਤਿਆਰ ਕੀਤਾ, ਆਪਾਂ ਇਹਦੇ ਨਾਲ ਦੀ ਨਾਲ ਹੀ ਉਹ ਲਾ ਦਾਂਗੇ।
ਇਸ ਤਰ੍ਹਾਂ ਹੀ ਘੁਮਾਉਂਦੇ ਹੋਏ ਲੱਗ ਜੂਗਾ ਕੱਪੜਾ। ਤੁਸੀਂ ਦੇਖੋ, ਇਹਨੂੰ ਇਸ ਤਰ੍ਹਾਂ ਕਰਕੇ ਕੱਪੜਾ ਇਹਦੇ ਵਿੱਚ ਪਾ ਦਿਓ ਇਸ ਤਰ੍ਹਾਂ ਹੀ। ਤੇ ਹੁਣ ਆਪਾਂ ਨੇਫਾ ਜਿੱਧਰ ਬਣਾਇਆ ਸੀ, ਉਹ ਨੀਚੇ ਵਾਲੀ ਸੀਨ ਆ ਜੂਗੀ। ਦੂਜੀ ਸਾਈਡ ਤੇ ਜਿਹੜਾ ਪਾਸੇ ਆਪਾਂ ਨੇਫਾ ਨਹੀਂ ਬਣਾਇਆ, ਉਹ ਇਹਦੇ ਨਾਲ ਆਪਾਂ ਹੀ ਸਿਉਂਵਾਂਗੇ ਇਸ ਤਰ੍ਹਾਂ, ਨਾਲੇ ਵਧੀਆ ਸੀਤਾ ਜਾਊਗਾ, ਕੋਈ ਬੰਦਾ ਉਲਝਦਾ ਨਹੀਂ ਬਣਾਉਣ ਲੱਗੇ ਬੈਗ। ਤੇ ਵਿਚਾਲੇ ਦੇਖੋ ਜੀ, ਐ ਆਪਾਂ ਤਣੀਆਂ ਰੱਖ ਲਾਂਗੇ ਜਿੱਥੇ ਕਿ ਆਪਣੇ ਐ ਨਿਸ਼ਾਨ ਲੱਗੇ ਹੋਏ ਨੇਗੇ। ਇਸ ਤਰ੍ਹਾਂ ਹੁਣ ਆਪਾਂ ਇਹ ਸੀਨ ਲਾ ਦਾਂਗੇ ਇਹਦੇ। ਸੀਨ ਲਾਉਣ ਤੋਂ ਬਾਅਦ ਆਪਾਂ ਜਿਹੜੀ ਉੱਪਰ ਆਪਾਂ ਦੇਖੋ ਜੀ, ਇੱਕ ਸਾਈਡ ਤੇ ਮੈਂ ਜਦੋਂ ਨੇਫਾ ਬਣਾਇਆ ਸੀ, ਥੋੜ੍ਹੀ ਜਿਹੀ ਜਗ੍ਹਾ ਰੱਖ ਲਈ ਸੀ ਜਿੱਥੋਂ ਕਿ ਆਪਾਂ ਡੋਰੀ ਪਾਉਣੀ ਹੈਗੀ। ਡੋਰੀ ਆਪਾਂ ਇਸ ਤਰ੍ਹਾਂ ਪਾ ਦਿੰਦੇ ਹੈਗੇ ਇਹਦੇ ਵਿੱਚ। ਇਹ ਆਪਣਾ ਬਹੁਤ ਵਧੀਆ ਨਾ ਇੱਕ ਬੈਗ ਬਣ ਕੇ ਤਿਆਰ ਹੋ ਜੂ। ਜਦੋਂ ਆਪਾਂ ਇਹਦੇ ਵਿੱਚ ਕੁਛ ਪਾਵਾਂਗੇ, ਮੈਂ ਤੁਹਾਨੂੰ ਉਦੋਂ ਦਿਖਾਉਂਗੀ, ਤੁਹਾਨੂੰ ਉਦੋਂ ਚੰਗੀ ਤਰ੍ਹਾਂ ਸਮਝ ਆ ਜੂ। ਦੇਖੋ ਜੀ, ਜਿਵੇਂ ਆਪਣੇ ਘਰ ਵਿੱਚ ਛੋਟੇ ਬੱਚੇ ਹੁੰਦੇ ਆ, ਬੱਚਿਆਂ ਦੀਆਂ ਖੇਡਾਂ ਬਹੁਤ ਜ਼ਿਆਦਾ ਹੁੰਦੀਆਂ ਨੇਗੀਆਂ, ਸਾਰਾ ਦਿਨ ਘਰ ਵਿੱਚ ਖਲਾਰਾ ਪੈਂਦਾ ਰਹਿੰਦਾ। ਬੱਚਿਆਂ ਦੇ ਖੇਡਣ ਤੋਂ ਬਾਅਦ ਆਪਾਂ ਖੇਡਾਂ ਵਗੈਰਾ ਜਿਹੜੀਆਂ ਹੁੰਦੀਆਂ, ਉਹ ਵੀ ਇਹਦੇ ਵਿੱਚ ਸਾਂਭ ਕੇ ਇੱਕ ਸਾਈਡ 'ਤੇ ਰੱਖ ਸਕਦੇ ਹਾਂ। ਜਦ ਕਿ ਆਪਾਂ ਉਹ ਚੀਜ਼ਾਂ ਸਾਂਭਣ ਵਾਸਤੇ ਗੱਤੇ ਦੀਆਂ ਪੇਟੀਆਂ ਵਗੈਰਾ ਵਰਤਦੇ ਹਾਂ, ਤਾਂ ਆਪਾਂ ਦੇਖੋ ਜੀ ਇਹ ਬੈਗ ਉਹਦੇ ਵਾਸਤੇ ਵਰਤ ਸਕਦੇ ਹਾਂ। ਛੋਟੇ ਵੱਡੇ ਕੱਪੜੇ ਆਪਾਂ ਜੋ ਵੀ ਸਾਂਭਣੇ ਹੋਣ ਗਰਮੀ ਸਰਦੀਆਂ ਦੇ, ਉਹ ਵੀ ਆਪਾਂ ਇਹਦੇ ਵਿੱਚ ਸਾਂਭ ਸਕਦੇ ਹਾਂ। ਵੈਸੇ ਵੀ ਆਪਾਂ ਕੋਈ ਵੀ ਚੀਜ਼ ਆਪਾਂ ਅਲੱਗ ਤੋਂ ਰੱਖਣੀ ਹੋਵੇ, ਜਿਹੜੀ ਕੋਈ ਆਪਣੀ ਵੈਸੇ ਹੁੰਦੀ ਹੈਗੀ, ਉਹ ਆਪਾਂ ਚੀਜ਼ ਇਹਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਹਾਂ। ਦੇਖੋ, ਮੈਂ ਤੁਹਾਨੂੰ ਇਹਦੇ ਵਿੱਚ ਕੱਪੜੇ ਪਾ ਕੇ ਇੱਕ ਵਾਰ ਦਿਖਾਉਣੀ ਆ ਕਿ ਆਪਾਂ ਕਿਵੇਂ ਇਹਦੇ ਵਿੱਚ ਕੱਪੜੇ ਪਾ ਕੇ ਉੱਪਰੋਂ ਆਪਾਂ ਇਹਨੂੰ ਕਿਵੇਂ ਕਵਰ ਕਰ ਸਕਦੇ ਹਾਂ ਜੀ। ਹਾਂ ਦੇਖੋ, ਆਪਾਂ ਉੱਪਰੋਂ ਇਹਦੀ ਇਸ ਤਰ੍ਹਾਂ ਹੀ ਸ਼ੇਪ ਆ ਜਾਂਦੀ ਹੈ। ਜਿਹੜੀਆਂ ਤਣੀਆਂ ਉੱਥੋਂ ਆਪਾਂ ਕਿਵੇਂ ਮਰਜ਼ੀ ਫੜ ਲਈਏ, ਬਾਹਰ ਅੰਦਰ ਜਾਈਏ ਤਾਂ ਵੀ ਆਪਾਂ ਇਹਦੇ ਵਿੱਚ ਕੱਪੜੇ ਵਗੈਰਾ ਇਸ ਤਰ੍ਹਾਂ ਕੋਈ ਬੈਗ ਹੁੰਦਾ ਆਪਣੇ ਕੋਲੇ, ਚਾਦਰਾਂ ਵਗੈਰਾ ਪਾਉਣੀਆਂ ਹੋਣ, ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ, ਬੈੱਡ ਸ਼ੀਟ ਵਗੈਰਾ। ਤੇ ਲਓ ਜੀ, ਇੱਕ ਆਪਾਂ ਬਣਾ ਰਹੇ ਹਾਂ ਥੋੜ੍ਹੀ ਜਿਹੀ ਛੋਟੀ ਜਿਹੀ ਹੋਰ ਚੀਜ਼, ਇਹ ਵੀ ਆਪਣੇ ਬਹੁਤ ਕੰਮ ਆਊਗੀ। ਇਹਦੇ ਵਿੱਚ ਦੇਖੋ, ਮੈਂ ਤੇਰਾਂ ਇੰਚ ਚੌੜਾ ਤੇ ਤੇਰਾਂ ਇੰਚ ਲੰਬਾ ਆਪਾਂ ਕੱਪੜਾ ਲੈਤਾ, ਛੋਟਾ ਜਿਹਾ ਪੀਸ ਡਬਲ। ਉਹਨੂੰ ਦੇਖੋ, ਫੋਲਡ ਕਰਨ ਤੋਂ ਬਾਅਦ ਜਿਹੜੀ ਸਾਈਡ ਬੰਦ ਹੈ, ਉਧਰੋਂ ਢਾਈ ਇੰਚ ਦੀ ਆਪਾਂ ਚੌੜਾਈ ਤੇ ਛੇ ਸਾਢੇ ਛੇ ਇੰਚ ਦੀ ਆਪਾਂ ਉੱਪਰੋਂ ਲਵਾਂਗੇ ਜੀ ਇਹਦੀ ਲੰਬਾਈ। ਇਸ ਤਰ੍ਹਾਂ ਪਹਿਲਾਂ ਆਪਾਂ ਚੌਰਸ ਨਿਸ਼ਾਨ ਲਾ ਲਾਂਗੇ। ਚੌਰਸ ਨਿਸ਼ਾਨ ਲਾਉਣ ਤੋਂ ਬਾਅਦ ਉੱਪਰਲੀ ਸਾਈਡ ਤੋਂ ਦੇਖੋ ਜੀ, ਜਿੱਥੋਂ ਖੁੰਝ ਹੈ, ਉੱਥੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਗੋਲਾਈ ਨਾਲ ਹੀ ਕੱਟਾਂਗੇ। ਇਹਨੂੰ ਆਪਾਂ ਗੋਲਾਈ ਦੇਵਾਂਗੇ। ਇਹ ਬਣਾ ਰਹੇ ਹਾਂ ਜੀ ਆਪਾਂ ਸਰਵਾਈਕਲ ਵਾਸਤੇ ਸਿਰਹਾਣਾ। ਆਮ ਤੌਰ ਤੇ ਆਪਾਂ ਨੂੰ ਅੱਜ ਕੱਲ੍ਹ ਦੇਖੋ ਜੀ, ਹਰ ਇੱਕ ਭੈਣ ਨੂੰ ਸਰਵਾਈਕਲ ਹੈ, ਵੱਡੇ ਛੋਟੇ ਬੱਚਿਆਂ ਨੂੰ ਵੀ ਸਰਵਾਈਕਲ ਹੋ ਜਾਂਦੀ ਹੈ। ਜਿਵੇਂ ਨੀਵੀਂ ਪਾ ਕੇ ਆਪਾਂ ਕੋਈ ਕੰਮ ਵਗੈਰਾ ਕਰਦੇ ਰਹਿੰਦੇ ਹਾਂ ਸਾਰਾ ਦਿਨ ਨਾ, ਆਪਣੀ ਗਰਦਨ ਦੇ ਵਿੱਚ ਦਰਦ ਹੋਣ ਲੱਗ ਜਾਂਦਾ। ਇਹ ਮੈਂ ਉਹਦੇ ਵਾਸਤੇ ਬਣਾਇਆ ਸਪੈਸ਼ਲੀ।
ਦੇਖੋ, ਇਹਦੀ ਸ਼ੇਪ ਇਸ ਤਰ੍ਹਾਂ ਆ ਗਈ ਜੀ। ਹੁਣ ਆਪਾਂ ਇਹਨੂੰ ਪੁੱਠਾ ਕਰਕੇ ਇਸ ਤਰ੍ਹਾਂ ਹੀ ਰੱਖ ਲਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਸੀਣਾ ਲਾਵਾਂਗੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਇਹਦੇ ਸੀਨ ਲਾਵਾਂਗੇ ਜਿੱਥੇ ਆਪਾਂ ਦੇਖੋ ਜੀ ਗਲਾਈ ਦੀ ਕਾਟ ਪਾਈ ਹੈ। ਇੱਥੇ ਇੱਕ ਸਾਈਡ ਤੇ ਮਸ਼ੀਨ ਧਰ ਕੇ ਦੂਜੀ ਸਾਈਡ ਤੇ ਲਿਆ ਕੇ ਆਪਾਂ ਬਾਹਰਲੀ ਸਾਈਡਾਂ ਤੇ ਐ ਸੀਨ ਲਾ ਕੇ ਇੱਕ ਜਗ੍ਹਾ ਤੋਂ ਆਪਾਂ ਨੀਚੇ ਵਾਲੀ ਸਾਈਡ ਤੋਂ ਦੇਖੋ ਜੀ ਓਪਨ ਰੱਖ ਲਾਂਗੇ। ਇਹ ਦੋ ਮਿੰਟਾਂ 'ਚ ਬਣਨ ਵਾਲਾ ਸਿਰਹਾਣਾ ਹੈ ਤਾਂ ਪਰ ਕੰਮ ਬਹੁਤ ਆਉਂਦਾ, ਤਾਂ ਬਣਾ ਕੇ ਜ਼ਰੂਰ ਦੇਖਿਓ ਜੀ, ਬਹੁਤ ਹੀ ਵਧੀਆ ਰਹਿੰਦਾ ਇਹ। ਆਮ ਤੌਰ ਤੇ ਇਹ ਵਾਲਾ ਸਿਰਹਾਣਾ ਆਪਾਂ ਨੂੰ ਔਨਲਾਈਨ ਜਾਂ ਮੋਲ ਵਗੈਰਾ 'ਚੋਂ ਲੈਣਾ ਪੈਂਦਾ ਅਤੇ ਘਰ ਵਿੱਚ ਆਪਾਂ ਥੋੜ੍ਹੇ ਜਿਹੇ ਕੱਪੜੇ ਤੋਂ ਇਸ ਤਰ੍ਹਾਂ ਹੀ ਬਣਾ ਸਕਦੇ ਹਾਂ। ਕੋਈ ਵੀ ਆਪਣੇ ਘਰ ਵਿੱਚ ਕੋਈ ਫੈਬਰ ਵਗੈਰਾ, ਰੂੰ ਵਗੈਰਾ ਪਈ ਹੋਵੇ ਤਾਂ ਉਹ ਇਹਦੇ ਵਿੱਚ ਆਪਾਂ ਪਾ ਸਕਦੇ ਹਾਂ। ਦੇਖੋ ਜੀ, ਜਿੱਥੇ ਜਿੱਥੇ ਗਲਾਈ ਸੀ ਵੀ ਚੰਗੀ ਤਰ੍ਹਾਂ ਫੋਲਡ ਹੋ ਜੇ, ਉੱਥੋਂ ਮੈਂ ਛੋਟੇ ਛੋਟੇ ਟੱਕ ਲਾਏ ਨੇਗੇ ਦੋਨੇ ਸਾਈਡਾਂ ਤੇ। ਉਸ ਤੋਂ ਬਾਅਦ ਇਹਨੂੰ ਇੱਕ ਸਾਈਡ ਤੋਂ ਜਿੱਥੋਂ ਆਪਾਂ ਓਪਨ ਰੱਖਿਆ ਸੀ, ਉੱਥੋਂ ਇਹਨੂੰ ਪਲਟਾ ਕੇ ਆਪਾਂ ਸਿੱਧਾ ਕਰ ਲਾਂਗੇ। ਸਿੱਧਾ ਕਰਨ ਤੋਂ ਬਾਅਦ ਦੇਖੋ ਫੇਰ ਆਪਾਂ ਇਹਦੇ ਵਿੱਚ ਭਰਾਂਗੇ ਜੀ ਰੂੰ। ਮੇਰੇ ਲਈ ਫੈਬਰ ਹੈ ਨਹੀਂ ਸੀ, ਮੈਂ ਰੂੰ ਇਹਦੇ ਵਿੱਚ ਪਾਤੀ। ਵੈਸੇ ਵੀ ਆਪਾਂ ਰੂੰ ਵਾਲੇ ਸਿਰਹਾਣੇ ਦੇਖੋ ਵਰਤਦੇ ਹਾਂ ਘਰ ਵਿੱਚ, ਰੂੰ ਆਪਣੀ ਅਕਸਰ ਪਈ ਵੀ ਹੁੰਦੀ ਹੈ ਘਰਾਂ ਦੇ ਵਿੱਚ। ਲਓ ਜੀ, ਇਹ ਇਸ ਤਰ੍ਹਾਂ ਇਹਦੀ ਸ਼ੇਪ ਬਣ ਗਈ। ਦੇਖੋ, ਇੱਥੋਂ ਆਪਾਂ ਬਾਅਦ ਵਿੱਚ ਬੰਦ ਕਰਾਂਗੇ ਤੇ ਪਹਿਲਾਂ ਆਪਾਂ ਇਹਦੇ ਵਿੱਚ ਰੂੰ ਭਰ ਦਾਂਗੇ ਜੀ। ਵਿਚਾਲੋਂ ਇਹ ਚੌੜਾ, ਸਾਈਡਾਂ ਤੋਂ ਇਹ ਥੋੜ੍ਹਾ ਜਿਹਾ ਘੱਟ ਹੈ। ਦੇਖੋ, ਰੂੰ ਆਪਣੇ ਕੋਲ ਐ ਪਈ ਸੀਗੀ, ਇਹ ਇਕੱਠੀ ਜਿਹੀ ਹੋਈ ਪਈ ਸੀ। ਇਹਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਖੋਲ੍ਹ ਜੇ ਦਿੰਦੀ ਹੈਗੀ ਤੇ ਫਿਰ ਉਸ ਤੋਂ ਬਾਅਦ ਦੇਖੋ ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ। ਲਓ ਜੀ, ਜਿਹੜੀ ਸਾਈਡ ਓਪਨ ਸੀ ਦੇਖੋ ਉਸ ਸਾਈਡ ਦੇ ਵਿੱਚ ਦੀ ਆਪਾਂ ਪਾ ਕੇ ਦੂਜੀ ਸਾਈਡ ਤੱਕ ਇਹ ਆ ਜਾਣੀ ਹੈ। ਥੋੜ੍ਹੀ ਥੋੜ੍ਹੀ ਰੂੰ ਲੈ ਕੇ ਤੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਾ ਲਾਂਗੇ। ਛੋਟੇ ਛੋਟੇ ਬੱਚੇ ਹੁੰਦੇ ਜੀ, ਜਿਵੇਂ ਦੇਖੋ ਬੱਚੇ ਮੋਬਾਇਲ ਦੇਖਦੇ ਰਹਿੰਦੇ ਆ, ਕੰਪਿਊਟਰ 'ਤੇ ਕੰਮ ਕਰਦੇ ਰਹਿੰਦੇ ਹੈਗੇ, ਲੈਪਟੋਪ 'ਤੇ ਕੰਮ ਕਰਦੇ ਆ, ਆਪਾਂ ਸਿਲਾਈਆਂ ਮਸ਼ੀਨ 'ਤੇ ਕੰਮ ਕਰਦੇ ਹਾਂ, ਅਕਸਰ ਹੀ ਆਪਣੇ ਗਰਦਨ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਤਾਂ ਇਹ ਸਿਰਹਾਣਾ ਵਰਤ ਕੇ ਦੇਖਿਓ ਤੁਸੀਂ, ਬਹੁਤ ਵਧੀਆ ਰਹੂਗਾ। ਲਓ ਜੀ, ਆਪਾਂ ਜਿਹੜੀ ਰੂੰ ਸੀ ਸਾਰੀ ਇਹਦੇ ਵਿੱਚ ਪਾਤੀ ਤੇ ਇੱਥੋਂ ਦੇਖੋ ਜਿਹੜੇ ਲੜ ਸੀਗੇ ਫੋਲਡ ਕਰਕੇ ਅੰਦਰ ਨੂੰ, ਤਾਂ ਜੋ ਇਹਦੇ ਧਾਗੇ ਵਗੈਰਾ ਨਾ ਨਿਕਲਣ। ਮੈਂ ਸੂਈ ਧਾਗਾ ਦੇ ਨਾਲ ਹੀ ਇਹਨੂੰ ਦੇਖੋ ਜੀ ਬੰਦ ਕਰਤਾ। ਚਾਹੀਏ ਤਾਂ ਆਪਾਂ ਮਸ਼ੀਨ ਦੀ ਸਿਲਾਈ ਵੀ ਇਹਦੇ ਉੱਤੇ ਲਗਾ ਸਕਦੇ ਸੀ, ਪਰ ਮੈਂ ਇਹਦੇ ਨਾਲ ਹੀ ਦੇਖੋ ਜੀ ਇਹਨੂੰ ਬੰਦ ਕਰਤਾ, ਕਿਉਂਕਿ ਥੋੜ੍ਹਾ ਜਿਹਾ ਕੰਮ ਸੀਗਾ, ਇਸ ਕਰਕੇ ਆਪਾਂ ਸੂਈ ਧਾਗੇ ਦੇ ਨਾਲ ਹੀ ਸਿਉਂਤਾ ਇਹਨੂੰ। ਲਓ ਜੀ, ਹੁਣ ਮੈਂ ਜਿਹੜੀਆਂ ਚੀਜ਼ਾਂ ਆਪਾਂ ਤਿੰਨ ਬਣਾਈਆਂ ਨੇ ਜੀ, ਤਿੰਨੇ ਚੀਜ਼ਾਂ ਤੁਹਾਨੂੰ ਵਰਤ ਕੇ ਦਿਖਾਈਆਂ ਵਿਖਾਵਾਂਗੇ ਕਿ ਆਪਾਂ ਇਹ ਕਾਹਦੇ ਕਾਹਦੇ ਵਾਸਤੇ ਬਣਾਈਆਂ, ਕਿਵੇਂ ਕਿਵੇਂ ਆਪਾਂ ਇਹਨੂੰ ਵਰਤ ਸਕਦੇ ਹਾਂ।
ਸਭ ਤੋਂ ਪਹਿਲਾਂ ਦੇਖੋ ਜੀ, ਜਿਹੜਾ ਆਪਾਂ ਗੋਲ ਕੱਪੜਾ ਕੱਟਿਆ ਤਾਂ ਇਹਦੇ ਵਿੱਚ ਡੋਰੀ ਪਾਈ ਹੈ, ਇਹ ਮੈਂ ਤੁਹਾਨੂੰ ਦਿਖਾਉਣੀ ਆ ਜੀ ਵਰਤ ਕੇ। ਆਮ ਤੌਰ ਤੇ ਦੇਖੋ ਜੀ, ਪੱਖਾ ਫਰਾਟਾ ਆਪਣੇ ਹਰ ਇੱਕ ਦੇ ਘਰੇ ਪਿਆ ਹੁੰਦਾ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਆਪਾਂ ਇਹਦੇ ਉੱਤੇ ਚੜ੍ਹਾ ਕੇ ਪਿੱਛੋਂ ਡੋਰੀ ਕੱਸ ਦਿਆਂਗੇ ਤਾਂ ਆਪਣੇ ਪੱਖੇ ਦਾ ਕਵਰ ਜਿਹੜਾ ਦੇਖੋ ਜੀ ਇੱਕ ਬਣ ਜੂਗਾ। ਇਸੇ ਤਰ੍ਹਾਂ ਦੇਖੋ ਜੀ, ਜਿਵੇਂ ਗਰਮੀਆਂ ਦੇ ਵਿੱਚ ਛਿਪਕਲੀਆਂ ਦੇ ਬੱਚੇ, ਮੱਖੀਆਂ, ਮੱਛਰ ਬਹੁਤ ਜ਼ਿਆਦਾ ਹੁੰਦੇ ਆ, ਆਪਾਂ ਭਾਂਡਿਆਂ ਦੇ ਟੋਕਰੇ ਦੇ ਉੱਤੇ ਐਂ ਚੜ੍ਹਾ ਸਕਦੇ ਹਾਂ। ਰਾਤ ਨੂੰ ਜਿਵੇਂ ਕਾਕਰੋਚ ਵਗੈਰਾ ਵੀ ਆ ਨਿਕਲ ਜਾਂਦੇ ਨੇ, ਆਪਾਂ ਨੂੰ ਪਤਾ ਨਹੀਂ ਲੱਗਦਾ, ਸਵੇਰੇ ਆਪਾਂ ਭਾਂਡੇ ਐਂ ਵਰਤ ਲੈਂਦੇ ਆਂਗੇ। ਜੇ ਕੱਪੜਾ ਆਪਾਂ ਐਂ ਚੜ੍ਹਾ ਕੇ ਢੱਕ ਕੇ ਰੱਖੀਏ ਤਾਂ ਆਪਾਂ ਆਰਾਮ ਦੇ ਨਾਲ ਦੇਖੋ ਜੀ ਆਪਣੇ ਭਾਂਡੇ ਵਰਤ ਸਕਦੇ ਹੁੰਦੇ ਹਾਂ, ਆਪਾਂ ਨੂੰ ਸਵੇਰੇ ਉੱਠ ਕੇ ਧੋਣ ਵਗੈਰਾ ਦੀ ਲੋੜ ਨਹੀਂ ਪੈਂਦੀ। ਜਿਹੜਾ ਦੇਖੋ ਜੀ ਬੈਗ ਬਣਾਇਆ, ਬੈਗ ਦੇ ਵਿੱਚ ਮੈਂ ਪਾਇਆ, ਕਾਫੀ ਸਾਰੇ ਕੱਪੜੇ ਇਹਦੇ ਵਿੱਚ ਆ ਗਏ, ਤਾਂ ਉੱਪਰੋਂ ਦੇਖੋ ਜੀ ਇਹ ਬੰਦ ਹੋ ਗਿਆ। ਆਪਾਂ ਇਹਨੂੰ ਵੈਸੇ ਵੀ ਲਾਂਡਰੀ ਬੈਗ ਦੀ ਤਰ੍ਹਾਂ ਵੀ ਵਰਤ ਸਕਦੇ ਆਂਗੇ। ਧੋਣ ਵਾਲੇ ਕੱਪੜੇ ਆਪਾਂ ਇਹਦੇ ਵਿੱਚ ਪਾ ਕੇ ਇੱਕ ਸਾਈਡ ਤੇ ਰੱਖ ਸਕਦੇ ਹਾਂ, ਤਾਂ ਇਹਨੂੰ ਆਪਾਂ ਦੂਜੇ ਕੱਪੜੇ ਵੀ ਪਾ ਕੇ, ਗਰਮੀ ਸਰਦੀਆਂ ਵਾਲੇ ਪਾ ਕੇ, ਦੇਖੋ ਜੀ ਇਹਨੂੰ ਇਸ ਤਰ੍ਹਾਂ ਬੰਦ ਕਰਕੇ ਆਪਾਂ ਆਪਣੇ ਬੈੱਡ ਦੇ ਵਿੱਚ ਰੱਖ ਸਕਦੇ ਹਾਂ। ਫਾਲਤੂ ਚੀਜ਼ਾਂ ਪਾ ਕੇ ਉਹ ਵੀ ਇਹਦੇ ਵਿੱਚ ਰੱਖ ਸਕਦੇ ਹਾਂ ਜੀ। ਕਾਫੀ ਲੰਬਾ ਖੁੱਲ੍ਹਾ ਚੌੜਾ ਇਹ ਬੈਗ ਬਣ ਕੇ ਤਿਆਰ ਹੋਇਆ ਹੈਗਾ। ਇਸੇ ਤਰ੍ਹਾਂ ਦੇਖੋ ਜੀ ਆਪਣਾ ਇਸ ਸਰਵਾਈਕਲ ਵਾਲਾ ਸਿਰਹਾਣਾ ਹੈ ਤੇ ਵਿਚਾਲੇ ਦੇਖੋ ਜੀ ਗਰਦਨ ਕੋਲ ਇਹ ਆ ਜਾਊਗਾ ਤਾਂ ਬਹੁਤ ਵਧੀਆ।